ਅੱਜ ਆਪਾਂ ਵੀਰੋ ਵੇਖਣਾ ਹੈ ਜਿਹੜਾ ਜੂਨ ਮਹੀਨਾ ਹੈ, ਇਹ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਜੀ ਦਾ ਇਹਦੇ ਵਿੱਚ ਸ਼ਹੀਦੀ ਦਿਹਾੜਾ ਵੀ ਹੈ ਤੇ ਇਹਦੇ ਵਿੱਚ ਸਾਡਾ ਇੱਕ ਜੂਨ ਤੋਂ ਲੈ ਕੇ ਜਿਹੜਾ ਘੱਲੂਘਾਰਾ ਚੁਰਾਸੀ ਵਾਲਾ ਉਹ ਵੀ ਹੈ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਸਾਡਾ ਜਿਹੜਾ ਸਿਸਟਮ ਹੈ, ਸਾਡੇ ਆਗੂ ਨੇ, ਅਸੀਂ ਸ਼ਹੀਦੀ ਬਾਰੇ ਵੀ ਸ਼ਹੀਦੀ ਗੁਰੂ ਅਰਜਨ ਪਾਤਸ਼ਾਹ ਦੀ ਕਿਉਂ ਹੋਈ, ਉਹਦੇ ਕਾਰਨ ਕੀ ਸੀ, ਨਾ ਤਾਂ ਅਸੀਂ ਇਹ ਦੱਸਿਆ ਤੇ ਨਾ ਅਸੀਂ ਇਹ ਦੱਸਿਆ ਵੀ ਜਿਹੜਾ ਜੂਨ ਚੁਰਾਸੀ ਵਾਪਰਿਆ ਉਹ ਕਿਉਂ ਵਾਪਰਿਆ, ਆਨੰਦਪੁਰ ਦਾ ਮਤਾ ਕੀ ਆ। ਅੱਜ ਤੱਕ ਵੀ ਉਸ ਸਮੇਂ ਦੇ ਆਗੂਆਂ ਨੇ ਉਦੋਂ ਤੱਕ ਕੀ ਦੱਸਣਾ ਸੀ, ਅੱਜ ਤੱਕ ਵੀ ਸਾਡੇ ਨੱਬੇ ਪਰਸੈਂਟ ਲੋਕਾਂ ਨੂੰ ਇਹ ਨਹੀਂ ਪਤਾ ਵੀ ਆਨੰਦਪੁਰ ਦਾ ਮਤਾ ਕੀ ਹੈ। ਇਹ ਸਾਡੀਆਂ ਸਿੱਖ ਸੰਸਥਾਵਾਂ ਦੀ ਡਿਊਟੀ ਬਣਦੀ ਸੀ, ਅਕਾਲੀ ਦਲ ਦਾ, ਸ਼੍ਰੋਮਣੀ ਕਮੇਟੀ ਦਾ, ਟਕਸਾਲ ਦਾ, ਦਿੱਲੀ ਕਮੇਟੀ ਦਾ, ਕਿੰਨੀਆਂ ਕਿੰਨੀਆਂ ਵੱਡੀਆਂ ਸਟੇਜਾਂ ਅੱਜ ਚਾਲੀ ਸਾਲਾਂ ਅਸੀਂ ਬੜਾ ਜ਼ੋਰ ਸ਼ੋਰ ਨਾਲ ਕਹਿ ਰਹੇ ਅਸੀਂ ਮਨਾਉਣਾ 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 ਕੀ ਹੈ, ਦੱਸ ਅਸੀਂ ਸਕੇ ਨਹੀਂ। ਅਸੀਂ ਸਰਕਾਰ ਨੇ ਸਾਡੇ ਤੇ ਠੱਪਾ ਖਾਲਿਸਤਾਨ ਦਾ ਲਾਤਾ, ਵੱਖਵਾਦ ਦਾ ਲਾਤਾ, ਪਰ ਅਸੀਂ ਇਹ ਗੱਲ ਕਲੀਅਰ ਨਹੀਂ ਕਰ ਸਕੇ ਵੀ ਸਾਡੇ ਆਨੰਦਪੁਰ ਸਾਹਿਬ ਦੇ ਉਸ ਮਤੇ ਵਿੱਚ ਖਾਲਿਸਤਾਨ ਦਾ ਨਾਮ ਦਾ ਸ਼ਬਦ ਨਹੀਂ ਹੈ। ਜ਼ਿਆਦਾ ਡਿਊਟੀ ਐਸ ਜੀ ਪੀ ਸੀ ਦੀ, ਅਕਾਲੀ ਦਲ ਦੀ ਜਿਹੜੀ ਸੀ, ਪਰ ਤੁਸੀਂ ਦੇਖ ਸਕਦੇ ਹੋ ਦੱਸ ਕੀ ਰਿਹਾ, ਚਾਹੇ ਸ਼੍ਰੋਮਣੀ ਕਮੇਟੀ ਤੋਂ ਵੇਖ ਲਓ, ਉਹਨਾਂ ਦੇ ਜਥੇਦਾਰਾਂ ਦੇ ਬਿਆਨ ਕੀ ਆ ਰਹੇ ਆ। ਜਥੇਦਾਰ ਨੇ ਦੱਸਣਾ ਆਨੰਦਪੁਰ ਦਾ ਮਤਾ ਸੀ, ਆ ਵਿਆਖਿਆ ਆਏ ਸਾਲ ਹੋਣੀ ਚਾਹੀਦੀ ਸੀ, ਪਰ ਨਹੀਂ ਹੋਈ, ਤਾਂ ਕਿ ਜਿਹੜਾ ਲੋਕਾਂ ਦੇ ਦਿਮਾਗ ਵਿੱਚ ਸਾਡੇ ਪ੍ਰਤੀ ਗਲਤ ਵਤੀਰਾ ਭਰਿਆ ਗਿਆ। ਇਸੇ ਤਰ੍ਹਾਂ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਵੀ ਇੱਕ ਨਿੱਕੀ ਜਿਹੀ ਲੜਾਈ ਬਣਾ ਕੇ ਪ੍ਰਚਾਰੀ ਗਈ, ਰਿਸ਼ਤੇ ਦੀ ਗੱਲ ਬਣਾਤੀ ਸੀ ਹਕੂਮਤਾਂ ਨਾਲ ਜ਼ਬਰ ਜ਼ੁਲਮ ਧੱਕੇ ਦੇ ਖਿਲਾਫ। ਇਸੇ ਤਰ੍ਹਾਂ ਚੁਰਾਸੀ ਦਾ ਜਿਹੜਾ ਦੁਖਾਂਤ ਵਾਪਰਿਆ ਉਹਦੇ ਵਿੱਚ ਜਾਇਜ਼ ਮੰਗਾਂ ਸੀ, ਜਾਇਜ਼ ਸਾਰੇ ਲੋਕਾਂ ਦੀਆਂ ਸੀ, ਇਕੱਲੇ ਸਿੱਖਾਂ ਦੀਆਂ ਨਹੀਂ। ਪਰ ਦੱਸੇ ਕੌਣ, ਦੱਸਿਆ ਕੀ ਜਾ ਰਿਹਾ? ਤੁਸੀਂ ਦੇਖ ਹੀ ਰਹੇ ਹੋ ਟਕਸਾਲ ਕੀ ਦੱਸ ਰਹੀ ਹੈ ਵੀ ਪੰਜਾਂ ਸਿੰਘਾਂ ਨੂੰ ਰੋਟੀ ਖਵਾਓ, ਤੁਹਾਡੇ ਕਾਰਜ ਰਾਸ ਹੋ ਜਾਣੇ ਆ। ਇਹ ਹੈ ਗੁਰਮਤਿ ਕਹਿੰਦੀ।
ਮਾਸ ਖਾਣਾ ਕਿ ਨਹੀਂ ਖਾਣਾ ਦੀਆਂ ਵੀਡੀਓ ਤਾਂ ਪਾਈ ਜਾਂਦੇ ਆ। ਖਾਣਾ ਕੀ ਨਾ ਖਾਣਾ ਉਹਦਾ ਡਾਕਟਰ ਦੱਸ ਦਿੰਦਾ। ਤੂੰ ਜੇ ਤੇਰੇ ਸਰੀਰ ਨੂੰ ਤੂੰ ਖਾਣਾ ਕੀ ਹੈ, ਖਾਣਾ ਪੀਣਾ ਪਵਿੱਤਰ ਹੈ ਤਾਂ ਸਾਰਾ ਕੁਝ ਬੰਦੇ ਨੂੰ ਜਿਹੜਾ ਸਰੀਰ ਨੂੰ ਨਹੀਂ ਫਿੱਟ ਉਹ ਨਹੀਂ ਖਾ ਸਕਦਾ। ਇਹ ਗੱਲਾਂ ਤਾਂ ਆਮ ਪ੍ਰਚਾਰਕ ਹੀ ਦੱਸ ਰਹੇ ਆ, ਜਿਹੜੇ ਸਾਡੇ ਆਗੂ ਦੱਸ ਰਹੇ ਆ, ਪਰ ਦੱਸਣਾ ਕੀ ਸੀ ਉਹ ਅੱਜ ਤੱਕ ਨਹੀਂ ਪਤਾ। ਜਿਹੜਾ ਮੋਰਚਾ ਸਾਡਾ ਉਸ ਸਮੇਂ ਅਸੀਂ ਕੀ ਖੱਟਿਆ, ਕੀ ਗਵਾਇਆ, ਉਹ ਚੋਂ ਸਾਨੂੰ ਕੀ ਘਾਟਾ ਪਿਆ, ਸਾਡੇ 'ਚ ਕੀ ਕਮਜ਼ੋਰੀ, ਕਿਹੜੀ ਘਾਟ ਰਹਿ ਗਈ, ਸਾਡੇ ਕਿਹੜੇ ਆਗੂਆਂ ਨੇ ਸਾਡੀ ਪਿੱਠ ਛੁਰਾ ਮਾਰਿਆ, ਇਹ ਕਿਹਨੇ ਕਲੀਅਰ ਕਰਨਾ ਸੀ ਲੋਕਾਂ ਦੇ ਅੱਗੇ, ਕਿਹਨੇ ਰੱਖਣਾ ਸੀ ਸੰਗਤ ਦੇ ਅੱਗੇ? ਸਾਡੀਆਂ ਸੰਸਥਾਵਾਂ ਨੇ। ਸ਼੍ਰੋਮਣੀ ਕਮੇਟੀ ਵਾਲੇ ਦੱਸ ਰਹੇ ਆ, ਜਥੇਦਾਰ ਦਾ ਬਿਆਨ ਹੈ ਵੀ ਢੋਲ ਢਮੱਕਾ ਨਾ ਵਜਾਇਓ। ਅਗਲਿਆਂ ਨੇ ਤੁਹਾਡੀ ਹਿੱਕ ਤੇ ਦੀਵਾ ਬਾਲਿਆ ਸੈਂਟਰ ਨੇ। ਪੰਜਾਬ ਦੀ ਤੇ ਸਾਰੇ ਪੰਜਾਬ ਦੀ ਗੱਲ ਹੈ, ਚਾਹੇ ਹਿੰਦੂ ਹੈ, ਸਿੱਖ ਹੈ, ਇਸਲਾਈ ਈਸਾਈ ਹੈ, ਕੋਈ ਹੈ ਪੰਜਾਬ ਦਾ ਰਹਿਣ ਵਾਲਾ। ਉਹੀ ਦਿਨ ਸਾਨੂੰ ਚੋਣਾਂ ਦਾ ਦੇ ਕੇ ਸਾਥੋਂ ਭੰਗੜਾ ਗਿੱਧਾ ਪਵਾਉਣਾ ਤੇ ਸਾਡੇ ਲੋਕਾਂ ਨੂੰ ਨਸ਼ੇ ਦੁਰਾਬਾਂ ਚੱਲਣੀਆਂ ਨੇ। ਪਰ ਇਹ ਗੱਲਾਂ ਕਲੀਅਰ ਕਿਹਨੇ ਕਰਨੀਆਂ? ਮੈਂ ਇੱਕ ਜਥੇਦਾਰ ਦਾ ਨਾਮ ਨਹੀਂ ਲਵਾਂਗਾ। ਮੈਂ ਉਹਨੂੰ ਪੁੱਛਿਆ ਵੀ ਤੁਸੀਂ, ਉਹ ਕਹਿੰਦੇ ਪਤਾ ਹੈ ਸਾਨੂੰ, ਬੋਲਣਾ ਚਾਹੀਦਾ, ਪਰ ਜੇ ਬੋਲਾਂਗੇ ਅਗਲੇ ਸਾਨੂੰ ਕੱਢ ਕੇ ਘਰੇ ਤੋਰ ਦੇਣਗੇ। ਉਹਨੇ ਸਾਨੂੰ ਦੋ ਉਦਾਹਰਨਾਂ ਦਿੱਤੀਆਂ ਵੀ ਜਥੇਦਾਰ ਆਨੰਦਗੜ੍ਹ ਬੋਲਿਆ ਸੀ, ਕੌਣ ਆਇਆ ਉਹਦੇ ਮਗਰ, ਲੋਕ ਕਮੈਂਟ ਹੀ ਕਰਨ ਜੋਗੇ ਆ ਇਕੱਲੇ ਫੇਸਬੁੱਕ ਤੇ। ਭਾਈ ਵਡਾਲੇ ਨੇ ਸ਼ਬਦ ਹੀ ਪੜ੍ਹਿਆ ਸੀ, ਕੱਢ ਕੇ ਦਰਬਾਰ ਸਾਹਿਬ ਤੋਂ ਬਾਹਰ ਠੋਕਿਆ ਸੀ, ਕੌਣ ਆਇਆ ਮਗਰ? ਇਸ ਕਰਕੇ ਸਾਨੂੰ ਵੀ ਲੋਕਾਂ ਨੂੰ ਇਹਨਾਂ ਨੂੰ ਸਵਾਲ ਕਰਨੇ ਚਾਹੀਦੇ ਜਿਹੜੇ ਜਾਗਰਤ ਵੀਰ ਨੇ, ਜਾਗਦੀ ਜਿਉਂਦੀ ਜ਼ਮੀਰ ਵਾਲੇ ਆ। ਟਕਸਾਲ ਦੇ ਮੁਖੀ ਦਾ ਕੰਮ ਸੀ ਜਿਹੜਾ ਟਕਸਾਲ ਦੀ ਅਗਵਾਈ ਕਰਦਿਆਂ ਟਕਸਾਲ ਦਾ ਮੁਖੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਸ਼ਹੀਦ ਹੋਇਆ। ਕਿਉਂ ਹੋਇਆ? ਟਕਸਾਲ ਦਾ ਮੁਖੀ ਅੱਜ ਤੱਕ ਨਹੀਂ ਦੱਸ ਸਕਿਆ। ਦੱਸੀ ਕੀ ਜਾਂਦਾ, ਪੰਜ ਸਿੰਘਾਂ ਨੂੰ ਰੋਟੀ ਖਵਾਇਆ ਕਰੋ, ਭਲਾ ਹੋ ਜਾਊਗਾ। ਪੰਜ ਸਿੰਘ ਤਾਂ ਚੰਡੀਗੜ੍ਹ ਬਾਦਲ ਸੱਦ ਹੀ ਲੈਂਦੇ ਆ, ਉਹਨਾਂ ਦੇ ਘਰ ਤਾਂ ਰੋਜ਼ ਹੀ ਖਾਣ ਪੀਣ ਚੱਲਦਾ ਪੰਜਾਂ ਸਿੰਘਾਂ ਦਾ। ਪੰਜਾਂ ਸਿੰਘਾਂ ਨਾਲ ਜੇ ਪ੍ਰਸ਼ਾਦਾ ਛਕਾਉਣ ਨਾਲ ਫਾਇਦਾ ਹੁੰਦਾ ਹੁੰਦਾ ਤਾਂ ਚਮਕੌਰ ਦੀ ਗੜ੍ਹੀ ਤੇ ਭਾਣੇ ਨਹੀਂ ਸੀ ਵਾਪਰਨੇ। ਇਹ ਸ਼ਹੀਦੀਆਂ ਤੱਤੀਆਂ ਤਵੀਆਂ ਨਹੀਂ ਸੀ ਆਉਣੀਆਂ। ਅਸੀਂ ਗਲਤ ਗਾਈਡ ਕਰ ਰਹੇ ਹਾਂ, ਅਸੀਂ ਗੁਰਮਤਿ ਦੇ ਉਲਟ ਪ੍ਰਚਾਰ ਕਰ ਰਹੇ ਹਾਂ ਸਾਡੇ ਆਗੂ।
ਸਾਨੂੰ ਦੱਸ ਦੱਸਣਾ ਚਾਹੀਦਾ। ਅਨੰਦਪੁਰ ਦੇ ਮਤੇ ਦੀ ਵਿਆਖਿਆ ਖੁੱਲ੍ਹ ਕੇ ਕਰੋ। ਅੱਜ ਤਾਂ ਸਾਡੇ ਕੋਲ ਸਾਧਨ ਹੈਗੇ ਆ, ਮੰਜੀ ਸਾਹਿਬ ਹੈਗਾ, ਉੱਥੋਂ ਹੋ ਸਕਦੀ ਹੈ ਕਥਾ, ਬੰਗਲਾ ਸਾਹਿਬ ਤੋਂ ਹੋ ਸਕਦੀ ਆ, ਹਜੂਰ ਸਾਹਿਬ ਤੋਂ ਹੋ ਸਕਦੀ ਆ। ਕਰੋ ਤਾਂ ਸਹੀ। ਦਮਦਮੀ ਟਕਸਾਲ ਕਰ ਸਕਦੀ ਆ। ਇਹਨਾਂ ਕੋਲ ਤਾਂ ਹੈ ਨਾ ਸਾਧਨ ਵੀ ਅਸੀਂ ਲੋਕਾਂ ਨੂੰ ਦੱਸੀਏ ਵੀ ਸਾਡੀ ਜਿਹੜੀ ਲੜਾਈ ਸੀ ਉਹ ਕੀ ਸੀ, ਕਾਹਦੇ ਲਈ ਸੀ। ਅਸੀਂ ਗੁਰੂ ਅਰਜਨ ਪਾਤਸ਼ਾਹ ਦਾ ਦੂਰ ਰਹਿ ਗਿਆ, ਜਿਹੜੀਆਂ ਸਾਡੀਆਂ ਅੱਖਾਂ ਦੇ ਸਾਹਮਣੇ ਵਾਪਰਿਆ ਚੁਰਾਸੀ। ਮੰਗਾਂ ਕੀ ਸੀਗੀਆਂ ਸਾਰੀ ਦੁਨੀਆ ਨੂੰ ਪਤਾ ਵੀ ਅਨੰਦਪੁਰ ਦਾ ਮਤਾ ਕੀ ਆ, ਅਸੀਂ ਦੱਸ ਹੀ ਨਹੀਂ ਸਕੇ। ਸਰਕਾਰ ਨੇ ਸਾਨੂੰ ਦੁਨੀਆ 'ਚ ਬਦਨਾਮ ਕਰਤਾ ਵੀ ਇਹ ਤਾਂ ਵੱਖ ਵੱਖਵਾਦੀ ਆ, ਅੱਤਵਾਦੀ ਆ, ਤਾਂ ਖਾਲਿਸਤਾਨ ਮੰਗਦੇ ਆ। ਇਹ ਗੱਲਾਂ ਕਲੀਅਰ ਕਰਨੀਆਂ ਹੀ ਅਸਲੀ ਉਹਨਾਂ ਨੂੰ ਸ਼ਰਧਾਂਜਲੀ ਆ ਸ਼ਹੀਦਾਂ ਨੂੰ, ਤੇ ਇਹੀ ਮਨਾਉਣਾ ਹੈ। ਇਕੱਲੇ ਕੋਤਰੀਆਂ ਅਖੰਡ ਪਾਠ ਕਰਾ ਕੇ ਮਨਾਇਆ ਨਹੀਂ ਜਾ ਸਕਦਾ। ਦੱਸੀ ਜਾ ਰਹੇ ਯੂ ਐਸ ਏ 'ਚ ਮਨਾਉਣਾ ਹੈ, ਫਲਾਨੇ ਥਾਂ ਮਨਾਉਣ ਕੇ ਕੀ ਕਰੋਗੇ? ਇਕੱਲੇ ਲੰਗਰ ਛਕਾ ਕੇ ਮੋੜ ਦਾਂਗੇ, ਖਾ ਕੇ ਅਗਲਿਆਂ ਨੇ ਸੌਂ ਜਾਣਾ। ਕੀ ਦੱਸੋਗੇ ਲੋਕਾਂ ਨੂੰ, ਪਬਲਿਕ ਦੇ ਕੀ ਦ- ਕਰੋਗੇ ਉਹਨਾਂ ਅੱਗੇ? ਮਨਾਉਣਾ ਮਨਾਉਣਾ ਕੀ ਹੈ? ਆਪਣੇ ਮਨ ਨੂੰ ਮਨਾਓ ਵੀ ਆਹ ਗੱਲਾਂ ਦੱਸਣ ਨੂੰ ਤਿਆਰ ਹੋ? ਦੱਸ ਕੀ ਰਹੇ ਹੋ? ਜਿਵੇਂ ਕਹਿੰਦਾ ਬੁੜੀ ਦਾ ਮਰਨਾ, ਉਧਰੋਂ ਗੀਤ ਵਿਆਹ ਦੇ ਗਾਉਣ ਵਾਲੀ ਗੱਲ ਹੋਈ ਵੀ ਆ। ਦੱਸਿਆ ਜਾ ਰਿਹਾ ਵੀ ਆਹ ਚੀਜ਼ਾਂ ਖਾਓ ਨਾ, ਆਹ ਨਾ ਖਾਓ, ਆਹ ਛੱਡ ਦਿਓ, ਪੰਜਾਂ ਸਿੰਘਾਂ ਨੂੰ। ਬਾਹਮਣ ਨਹੀਂ ਅਸੀਂ, ਗੁਰੂ ਨਾਨਕ ਦੇ ਸਿੱਖ ਹਾਂ, ਕਲਗੀਧਰ ਪਾਤਸ਼ਾਹ ਦੇ। ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਸਾਡੇ ਜਿਹੜੇ ਆਗੂ ਅੱਖਾਂ ਮੀਟੀ ਬੈਠੇ ਆ ਕਬੂਤਰ ਵਾਂਗੂ, ਬਿੱਲੀ ਨੂੰ ਦੇਖ ਕੇ ਅੱਖਾਂ ਮੀਟ ਲੈ, ਬਿੱਲੀ ਦਾ ਮ- ਇਹ ਨਹੀਂ ਵੀ ਬਿੱਲੀ ਨੂੰ ਦਿਸਣੋਂ ਬੰਦ ਹੋ ਗਈ। ਬਿੱਲੀ ਨੇ ਝਪਟ ਤੁਹਾਨੂੰ ਫੇਰ ਮਾਰਨੀ ਹੈ, ਤਾਂ ਤੁਹਾਡੀ ਫੇਰ ਪੱਟ ਲਈ ਹੈ। ਕਿਸੇ ਨੂੰ ਨਹੀਂ ਬਖਸ਼ਣਾ ਉਹਨਾਂ ਨੇ ਉਦੋਂ ਵੀ ਇਹ ਕੌਣ ਆ। ਜਦੋਂ ਦਿੱਲੀ ਟਾਇਰ ਪਾਇਆ ਨਾ, ਗਿਆਨੀ ਜੈਲ ਸਿੰਘ ਕਾਂਗਰਸ ਦਾ ਚਮਚਾ ਬਣਿਆ ਰਿਹਾ, ਉਹਦੇ ਵੀ ਹਮਲਾ ਹੋਇਆ, ਕਾਂਗਰਸੀਆਂ ਦੇ ਜਵਾਕ ਵੀ ਮਰਿਆ। ਟਾਇਰ ਪਾਉਣ ਲੱਗਿਆ ਨਹੀਂ ਦੇਖਣਾ ਵੀ ਤੂੰ ਕੌਣ ਆ। ਇਸ ਕਰਕੇ ਸਾਨੂੰ ਆਪਣਾ ਵਿਰਸਾ ਤਾਂ ਅਸੀਂ ਅੱਜ ਤਾਂ ਮੀਡੀਆ ਸਾਡੇ ਕੋਲੇ ਸਾਧਨ ਆ, ਦੱਸੀਏ। ਐਡੀਆਂ ਵੱਡੀਆਂ ਸੰਸਥਾਵਾਂ ਦੇ ਉੱਤੇ ਕਾਬਜ ਹੋਏ ਬੈਠੇ ਹਾਂ ਅਸੀਂ, ਕੱਲਾ ਤੋਰੀ ਫੁਲਕਾ ਚਲਾਉਣ ਵਾਸਤੇ ਨਹੀਂ ਵੀ ਐਸ਼ ਦੀ ਆਰਾਮ ਦੀ ਜ਼ਿੰਦਗੀ ਕਰੋ, ਸੌਂ ਜਾਓ ਖਾ ਕੇ ਅੰਨ। ਅਨੰਦਪੁਰ ਦਾ ਮਤੇ ਨਹੀਂ ਦੱਸ ਸਕਿਆ, ਅੱਜ ਚਾਲੀ ਸਾਲ ਹੋ ਗਏ ਆ। ਕਰੋ ਜੁਰਤ, ਅਕਾਲ ਤਖਤ ਦਾ ਜਥੇਦਾਰ ਕਰੇ, ਮੰਜੀ ਸਾਹਿਬ ਤੋਂ ਹਫਤਾ ਲਾ ਸਕਦਾ ਉਹ।
ਦੱਸੇ, ਦਮਦਮੀ ਟਕਸਾਲ ਦੱਸੇ, ਬੰਗਲਾ ਸਾਹਿਬ ਦੱਸੇ, ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਦੱਸਿਆ ਜਾਵੇ। ਸਾਰੇ ਮੀਡੀਏ ਦੇ ਵਿੱਚ ਅਸੀਂ ਫੈਲਾਈਏ ਤਾਂ ਕਿ ਦੁਨੀਆ ਨੂੰ ਪਤਾ ਲੱਗ ਸਕੇ ਵੀ ਉਸ ਸਮੇਂ ਦੀ ਹਕੂਮਤ ਨੇ ਸਾਡੇ ਨਾਲ ਧੱਕਾ ਕਿਵੇਂ ਕੀਤਾ, ਗੱਲ ਕੀ ਸੀ ਤੇ ਪ੍ਰਚਾਰੀ ਕੀ ਆ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ, ਤਾਂ ਕਿ ਆਪਾਂ ਜਿਹੜਾ ਇਹ ਮਸਲਾ ਵੀ ਲੋਕਾਂ ਅੱਗੇ ਕਿਵੇਂ ਰੱਖ ਸਕੀਏ, ਕਿਹਨੇ ਰੱਖਣਾ, ਕਿਹਦੀ ਜ਼ਿੰਮੇਵਾਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।